ਟੈਂਕੀ ਬਾਈ ਇੱਥੇ ਤੱਕ ਭਰਾ ਕੇ ਦੇਣੀ ਆ, ਉਰੇ ਤੱਕ।
ਜਮਾ ਮੂੰਹ ਥਾਈ।
ਜਦੋਂ ਐ ਉਹਨੇ ਕਹਤਾ ਨਾ ਵੀ ਬਾਈ ਹੁਣ ਬੱਸ ਝੱਗ ਜੀ ਉੱਪਰ ਆ ਗਈ, ਉਦੋਂ ਢੱਕਣ ਲਵਾਇਓ ਯਾਰ, ਤੁਹਾਡੀ ਮਰਜ਼ੀ ਨਾਲ ਤੇਲ ਪਊ। ਕੈਸ਼ ਦਾ ਟਰੈਕਟਰ ਆ, ਕੋਈ ਇਹਦੇ ਉੱਪਰ ਲੋਨ ਲੱਪਾ ਨਹੀਂ। ਬਾਈ ਲੋਨ ਹੋ ਕਿੰਨੇ ਦਾ ਜਾਊ, ਐਂ ਦੱਸ।
ਕਰਾ ਦਾਂਗੇ 6 ਲੱਖ ਦਾ।
ਮਿੱਤਰੋ, 1,10,000 ਲਿਆਓ, ਚੁੱਪ ਕਰਕੇ ਆ ਲੈ ਜਾਓ, ਕੋਈ ਬੁਲਟ ਨਹੀਂ ਦਿੰਦਾ ਇੰਨੇ ਦੇ ਵਿੱਚ। ਮਾਡਲ 21 ਆ?
21, 21।
3 ਸਪੀਡ ਚ ਹੈ?
3 ਸਪੀਡ।
900 ਘੰਟਾ ਚੱਲਿਆ ਹੋਇਆ।
950।
ਟੈਂਕੀ ਫੁੱਲ ਕਰਾ ਕੇ ਦੇਣੀ ਪਊ।
ਟੈਂਕੀ ਫੁੱਲ ਕਰਾ ਦਾਂਗੇ।
ਹੋਰ ਤਾਂ ਨਹੀਂ ਕੁਛ ਗੁੰਜਾਇਸ਼ ਹੈਗੀ?
ਨਾ ਨਾ, ਇਹ ਚੋਂ ਨਾ ਨਾ, ਇਹ ਚੋਂ ਨਹੀਂ ਨਿਕਲਣਾ।
ਕੱਢ ਦਿੰਨਾ ਫਰਕ? ਟਰੈਕਟਰ ਮਿੱਤਰੋ ਕੱਲੇ ਨਵੇਂ ਸਸਤੇ ਨਹੀਂ ਹੋਏ, ਟਰੈਕਟਰ ਪੁਰਾਣੇ ਵੀ ਬਾਹਲੇ ਸਸਤੇ ਹੋ ਗਏ। ਟਰੈਕਟਰ ਨਾ ਅੱਜ ਤੁਹਾਡੇ ਵਾਸਤੇ ਤਿੰਨ ਲੈ ਕੇ ਆਏ ਆ, ਧਰਮੇ ਦਿਖਾਈ। ਆ ਤਾਂ ਖੜਾ ਸੋਨਾਲੀਕਾ 750 DI ਹੈ, ਇਧਰਲੇ ਪਾਸੇ ਖੜਾ ਜਮੇ ਹੀ ਨਵਿਆਂ ਵਰਗਾ 855, ਤੇ ਜਿਹੜਾ ਆ ਖੜਾ ਆ ਜਮੇ ਹੀ ਨਵਾਂ। ਮੈਂ ਸਾਰੇ ਸੱਜਣਾਂ ਨੂੰ ਇਹ ਕਹੂੰਗਾ, ਜਿਹੜੇ ਵੀਡੀਓ ਵੇਖੀ ਜਾਂਦੇ ਆ, ਤੁਸੀਂ ਨਾ ਏਜੰਸੀ 'ਚ ਪਤਾ ਕਰਕੇ ਆਓ ਵੀ ਨਵਾਂ ਟਰੈਕਟਰ ਕੀ ਰੇਟ ਹੈ। ਧਰਮੇ, ਟਰੈਕਟਰ ਆਏ ਨਹੀਂ ਵੀ 855 ਲੈਣਾ ਬਈ, ਉਹਨਾਂ ਨੂੰ ਦੱਸਿਓ ਕਿ ਵੱਡੇ ਪਲੇਟਫਾਰਮ ਵਾਲਾ ਚਾਹੀਦਾ ਸਾਨੂੰ। ਇਹਦੇ ਨਾਲ ਦਾ ਟਰੈਕਟਰ ਨਾ ਪਤਾ ਕਰਕੇ ਆਉਣਾ। ਜੇ ਨਵਾਂ ਟਰੈਕਟਰ ਸਸਤਾ ਹੋਇਆ ਨਾ, 35-40 ਹਜ਼ਾਰ ਸਸਤਾ ਹੋਇਆ, ਆਹ ਟਰੈਕਟਰ ਤੁਹਾਨੂੰ ਘੱਟ ਤੋਂ ਘੱਟ 1.5 ਲੱਖ ਰੁਪਇਆ ਸਸਤਾ ਦਵਾ ਦੂੰ। ਆਹ ਟਰੈਕਟਰ 1.5 ਲੱਖ ਰੁਪਇਆ ਸਸਤਾ। ਧਰਮੇ, ਚਾਰੇ ਪਾਸੇ ਗੇੜਾ ਮਾਰ ਕੇ ਆਏ ਤੇ ਟਰੈਕਟਰ ਕੋਈ ਸੱਜਣ ਆਏ ਨਾ ਕਹਦੇ ਵੀ ਪੁਰਾਣਾ, ਜਮਾ ਨਵਾਂ ਟਰੈਕਟਰ ਹੈ। ਜੇ ਤੁਸੀਂ ਇਹਦੇ ਘੰਟੇ ਸੁਣ ਲਏ ਵੀ ਕਿੰਨੇ ਚੱਲਿਆ ਹੋਇਆ, ਫਿਰ ਤੁਸੀਂ ਜਮੇ ਹੀ ਹੈਰਾਨ ਰਹਿ ਜਾਓਗੇ। ਗੁਰਲਾਲ ਲਵੇ ਖੜਾ, ਫਰਵਾਹੀ ਵਾਲੇ ਲਵੇ। ਗੁਰਲਾਲ।
ਹਾਂਜੀ।
ਬਾਈ ਐਂ ਦੱਸ ਪਹਿਲਾਂ, ਘੰਟੇ ਕਿੰਨੇ ਚੱਲਿਆ ਹੋਇਆ?
ਇਹ 23 ਮਾਡਲ ਹੈ ਭੱਟੀ।
ਹਾਂ।
470 ਘੰਟੇ ਚੱਲਿਆ।
470 ਘੰਟੇ ਚੱਲਿਆ ਹੋਇਆ ਟਰੈਕਟਰ ਆਹ।
ਪਲੇਟਫਾਰਮ ਪੂਰਾ ਵਧੀਆ ਲੱਗਿਆ।
ਪਲੇਟਫਾਰਮ ਲੱਗਿਆ ਹੋਇਆ। ਧਰਮੇ ਆਹ ਦਿਖਾਈ, ਆਹ ਕਰਵਾ ਸਟਿੱਕਰ, ਆਹ ਲੱਗਿਆ ਪਿਆ ਕੰਪਨੀ ਦਾ ਸਟਿੱਕਰ, ਦੇਖ।
ਨਵਾਂ ਟਰੈਕਟਰ ਜਮਾ।
ਆਹ ਦੇਖ, ਟਾਇਰ ਦਿਖਾ ਲੈ, ਦੇਖ। ਕੱਲੀ ਹਾਰ ਦੀ ਕਮੀ ਐ, ਕੰਡੀਸ਼ਨ ਤਾਂ ਅੱਜ ਨਵੀਂ ਨਹੀਂ ਕਹਿੰਦਾ, ਅੱਜ ਤਾਂ ਕੋਕਾ ਕਹੂੰ ਵੀ ਕੰਡੀਸ਼ਨ ਕੋਕਾ। ਆਹ ਕਰਵਾ ਚੈੱਕ, ਦੇਖ, ਆਹ ਕਰਵਾ ਪਲੇਟਫਾਰਮ ਚੈੱਕ।
ਸਾਰਾ ਦਿਖਾ ਦਿੰਦਾ ਮੈਂ।
ਦੇਖ, ਦੇਖ।
ਪਿੱਛੋਂ ਦਿਖਾ ਦੇ।
ਵੱਡੀ ਗੱਲ ਹੋਰ ਧਰਮੇ, ਜਿਹੜੇ ਆਫਰ ਅੱਜ ਮਿਲਣਗੇ, ਚਾਹੇ ਦੀਵਾਲੀ ਕਰਕੇ ਲਾ ਲਓ, ਚਾਹੇ ਦੁਸਹਿਰੇ ਕਰਕੇ ਲਾ ਲਓ, ਕੋਈ ਏਜੰਸੀ ਵਾਲਾ ਨਹੀਂ ਦਊਗਾ।
ਟੈਂਕੀਆਂ ਤਿੰਨਾਂ ਦੀਆਂ ਭਰਾ ਕੇ ਦੇਵਾਂਗੇ, ਜਿਹੜਾ ਮਰਜ਼ੀ ਲੈ ਜਾਏ ਬੰਦਾ।
ਆ ਚੱਕ, ਮੈਂ ਤਾਂ ਹਲੇ ਕਹਿਣ ਹੀ ਲੱਗਾ ਸੀ, 1.5 ਲੱਖ ਰੁਪਇਆ ਸਸਤਾ ਤੇ ਤਿੰਨਾਂ ਦੀਆਂ ਟੈਂਕੀਆਂ ਫੁੱਲ।
ਹਾਂ।
ਉਹ ਚੱਕ ਦਿਖਾ, ਚਾਹੇ ਆਈ ਦੇ ਕਰਾ ਦਰਸ਼ਨ, ਚਾਹੇ ਆਹ ਲੈ ਜਾਓ, ਚਾਹੇ ਆਹ ਲੈ ਜਾਓ ਤੇ ਚਾਹੇ ਆਹ ਲੈ ਜਾਓ। ਟੈਂਕੀ ਬਾਈ ਇੱਥੇ ਤੱਕ ਭਰਾ ਕੇ ਦੇਣੀ ਆ, ਉਰੇ ਤੱਕ।
ਮੂੰਹ ਥਾਈ।
ਜਦੋਂ ਐ ਉਹਨੇ ਕਹਤਾ ਨਾ ਵੀ ਬਾਈ ਹੁਣ ਬੱਸ ਝੱਗ ਜੀ ਉੱਪਰ ਆ ਗਈ, ਉਦੋਂ ਢੱਕਣ ਲਵਾਇਓ ਯਾਰ, ਤੁਹਾਡੀ ਮਰਜ਼ੀ ਨਾਲ ਤੇਲ ਪਊ।
ਉੱਤੋਂ ਦੀ ਵੀ ਗੇੜਾ ਦੇ ਧਰਮੇ, ਇੱਧਰ ਦੀ ਦੇ।
ਦੱਸ ਗੁਰਲਾਲ, ਡਿਟੇਲ ਦੱਸ।
ਨੂੰ ਦਿਖਾ ਦੇ।
23 ਮਾਡਲ ਆ?
23 ਮਾਡਲ।
470 ਘੰਟੇ ਚੱਲਿਆ ਹੋਇਆ।
ਹਾਂਜੀ।
ਧਰਮੇ, ਕੰਡੀਸ਼ਨ ਦੇਖ ਕੇ ਐਂ ਲੱਗਦਾ ਜਿਵੇਂ ਕੱਲੇ 70 ਘੰਟੇ ਵੀ ਨਹੀਂ ਚੱਲਿਆ ਹੋਣਾ।
ਨਗਦ ਕੈਸ਼ ਦਾ, ਫਸਟ ਪਾਰਟੀ ਦਾ, ਪਟਿਆਲਾ ਨੰਬਰ।
ਦੇਖ, ਦੇਖ ਸੀਲਾਂ ਲੱਗੀਆਂ ਹੋਈਆਂ। ਆਹ ਦਿਖਾ, ਆ ਗਰੀਸ ਗਰੂਸ ਵਾਲੀਆਂ ਨੇ ਪਲਾਈਆਂ। ਦੇਖ, ਰੇਤਾ ਵੀ ਨਹੀਂ ਪੈਣ ਦਿੱਤਾ ਡਿਸਟ੍ਰੀਬਿਊਟਰਾਂ ਤੇ, ਲਿਫਾਫੇ ਉਵੇਂ ਚੜੇ ਪਏ ਹਾਲੇ ਤੱਕ।
ਬਾਕੀ ਕੈਸ਼ ਦਾ ਟਰੈਕਟਰ ਵੀ।
ਕੈਸ਼ ਦਾ ਟਰੈਕਟਰ ਆ, ਕੋਈ ਇਹਦੇ ਉੱਪਰ ਲੋਨ ਲੱਪਾ ਨਹੀਂ। ਬਾਈ ਲੋਨ ਹੋ ਕਿੰਨੇ ਦਾ ਜਾਊ, ਐਂ ਦੱਸ।
ਕਰਾ ਦਾਂਗੇ 6 ਲੱਖ ਦਾ।
6 ਲੱਖ ਦਾ ਤਾਂ ਲੋਨ ਹੋ ਜੂ, ਹਨਾ?
ਹਾਂਜੀ ਹਾਂ।
ਇਹਦਾ ਨੰਬਰ ਆ ਪੰਜਾਬ ਆ?
ਪਟਿਆਲਾ ਨੰਬਰ ਹੈ, ਫਸਟ।
ਫਸਟ ਪਾਰਟੀ ਹੈ?
First party.
ਮੈਨੂੰ ਇਹ ਦੱਸ, ਕੀ ਡਿਮਾਂਡ ਆ?
ਡਿਮਾਂਡ 7.30 ਕਰਦੇ, 7.20 ਦਾ ਦੇ ਦਾਂਗੇ।
ਜਾਇਜ਼ ਜਾਇਜ਼ ਦੱਸ ਦੀ।
ਪੂਰਿਆਂ ਦਾ ਹੋ ਜੂ?
ਨਹੀਂ, ਪੂਰੇ ਦਾ ਘੱਟ ਆ।
ਹੈ? 7 ਲੱਖ ਤੇ 10,000 ਦੀ ਦਵਾ ਦੂੰ ਯਾਰ, ਚੱਕੋ। ਕੋਈ 20 ਨਹੀਂ, ਕੋਈ 30 ਨਹੀਂ, 7 ਲੱਖ 10,000 ਦਾ ਟਰੈਕਟਰ ਬਣੂ। 6.5 ਲੱਖ ਦਾ ਲੋਨ ਹੋ ਜੂ?
6 ਲੱਖ ਦਾ।
6 ਲੱਖ ਦਾ ਲੋਨ ਹੋ ਜੂ। ਪਿੱਛੇ ਰਹਿ ਗਿਆ 1 ਲੱਖ ਤੇ 10,000 ਰੁਪਿਆ। ਮਿੱਤਰੋ, 1 ਲੱਖ 10,000 ਲਿਆਓ, ਚੁੱਪ ਕਰਕੇ ਆ ਲੈ ਜਾਓ। ਕੋਈ ਬੁਲਟ ਨਹੀਂ ਦਿੰਦਾ ਇੰਨੇ ਦੇ ਵਿੱਚ, ਜਿੰਨੇ ਦੇ ਵਿੱਚ ਆਹ ਟਰੈਕਟਰ ਮਿਲ ਜੂ। ਕਰੋ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਹੁਣ ਗੱਲ ਕਰਦੇ ਹਾਂ ਆਹ ਟਰੈਕਟਰ ਦੀ। ਬਾਈ, ਆ ਵੀ ਦੱਸੀ।
ਇਹ 21 ਮਾਡਲ, 3 ਸਪੀਡ ਹੈ।
3 ਸਪੀਡ ਹੈ, 21 ਮਾਡਲ ਹੈ। ਬਾਹਲੇ ਸੱਜਣ ਮੰਗਦੇ ਹੁੰਦੇ ਵੀ ਪੁਰਾਣੀ ਸੋਹ ਦੇ ਵਿੱਚ ਹੋਵੇ। ਆਹ ਖੜਾ ਲੱਭਿਆ।
950 ਘੰਟਾ ਚੱਲਿਆ ਹੋਇਆ।
950 ਘੰਟਾ ਚੱਲਿਆ ਹੋਇਆ। ਟਾਇਰ ਚਾਰੇ ਨਾਲ ਦੇ ਨੇ ਬਾਈ?
ਨਾਲ ਦੇ, ਨਾਲ ਦੇ।
ਨਾਲ ਦੇ ਟਾਇਰ ਨੇ। ਧਰਮੇ, ਇੱਥੋਂ ਲੱਗ ਜਾ ਦਿਖਾਉਣ। ਕੋਈ ਸੱਜਣ ਆਏ ਕਹਿੰਦੇ ਬਾਈ ਸਕ੍ਰੈਚ ਪਿਆ ਹੋਇਆ ਤਾਂ ਕਿ ਉਹ ਦਿਖਾ। ਆ ਪਲੇਟ ਪਲੂਟ ਫਾਰਮ ਸਾਰੇ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ ਦੇ, ਮਗਰਾੜ ਡੈਕ ਲੱਗਿਆ ਹੋਇਆ ਦਿਖਾ।
ਨਵਾਂ ਟਰੈਕਟਰ ਭੱਟੀ ਜਮਾ। ਸਮਾਨ ਸਾਰਾ ਨਾਲ ਹੈ।
ਆ ਦੇਖ, ਸਾਰਾ ਸਮਾਨ ਨਾਲ ਹੈ, ਕਰਵਾ ਚੈੱਕ। ਜਮੇ ਯਾਰ ਕੋਕਾ ਪੀਸ ਟਰੈਕਟਰ ਪਿਆ।
ਮਗਰਾਟਾਂ ਦੇ ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ।
ਜਮੇ ਨਹੀਂ ਹੈਗਾ ਬਾਈ। ਦੇਖ, ਚੁੱਪ ਕਰਕੇ ਐਂ ਜਾ ਕੇ ਜੇ ਫੁਲਕਾਰੀ ਜੀ ਤਾਣ ਕੇ ਲੈ ਗਏ ਨਾ, ਅਗਲਾ ਕਹੂਗਾ ਬਾਕੀ ਨਵਾਂ ਕਢਾ ਕੇ ਲਿਆਂਦਾ। ਤੇ ਬਾਈ ਐਂ ਦੱਸ, 3 ਸਪੀਡ ਹੈ, 21 ਮਾਡਲ ਹੈ, 900 ਘੰਟਾ ਚੱਲਿਆ ਹੋਇਆ।
950 ਘੰਟਾ ਚੱਲਿਆ।
950 ਘੰਟਾ। ਧਰਮੇ, ਆ ਖੋਲ ਗੁਰਲਾਲ।
ਨਵਾਂ ਟਰੈਕਟਰ ਕੁਛ ਹਿੱਸਾ ਹੁੱਸਾ ਚੈੱਕ ਕਰਾ ਦੇ।
ਇਹਦੀ ਸੋਝ ਖੋਲ ਯਾਰ। ਹਾਂ, ਕਰਵਾ ਹਿੱਸਾ ਚੈੱਕ। ਪਾਵਰ ਸਟੀਅਰਿੰਗ ਆ ਹੈ, ਦੇਖ।
ਆ ਮੂਹਰੇ।
ਕਿਉਂ, ਹੋ ਗਈ ਤਸੱਲੀ? ਦੱਸੀ ਗੁਰਲਾਲ, ਕਿੰਨੇ ਚ ਫੁਲਕਾਰੀ ਤਣਾ ਦੀ ਇਹਦੇ ਉੱਪਰ?
ਇਹ ਦੇਵਾਂਗੇ 6 ਲੱਖ ਤੇ 90,000 ਦਾ।
6 ਲੱਖ ਤੇ 90,000 ਦਾ।
90,000 ਦਾ।
ਟੈਂਕੀ ਫੁੱਲ ਕਰਾ ਕੇ ਦੇਣੀ ਪਊ।
ਟੈਂਕੀ ਫੁੱਲ ਕਰਾ ਦਾਂਗੇ।
ਹੋਰ ਤਾਂ ਨਹੀਂ ਕੁਛ ਗੁੰਜਾਇਸ਼ ਹੈਗੀ?
ਨਾ ਨਾ, ਇਹ ਚੋਂ ਨਾ ਨਾ, ਇਹ ਚੋਂ ਨਹੀਂ ਨਿਕਲਣਾ।
ਕੱਢ ਦਿੰਨਾ ਫਰਕ। 6 ਲੱਖ ਤੇ 90,000 ਦਾ, ਜਿੱਥੇ ਮਰਜ਼ੀ ਪਤਾ ਕਰ ਲਓ 3 ਸਪੀਡ ਦੇ ਵਿੱਚ ਜੇ ਕੋਈ ਇਹਦੇ ਨਾਲ ਦਾ ਟਰੈਕਟਰ ਦੇ ਦੇ।
ਸਮਾਨ ਸਾਰਾ ਨਾਲ ਹੈ।
ਓਰੀਜਨਲ ਹੀ ਹੈ ਸਾਰਾ ਇਹ?
ਓਰੀਜਨਲ, ਓਰੀਜਨਲ।
ਚੱਕੋ ਬਈ।
ਕਿਤੇ ਕਲਮ ਲੱਗਿਆ ਹੋਵੇ ਟਰੈਕਟਰ, ਆਉਣ ਜਾਣ ਦਾ ਖਰਚਾ ਦੇ ਦਾਂਗੇ ਬੰਦੇ
ਆ ਲਓ, ਬੋਲੋ, ਹੋਊ ਕੋਈ ਇਹ ਤੋਂ ਵੱਡਾ ਆਫਰ? ਇਹ ਭੁੱਲ ਜਾਓ ਵੀ ਕੱਲੇ ਵੱਡੇ ਵੱਡੇ ਮਾਲ ਆਫਰ ਦੇ ਸਕਦੇ ਆ, ਇੱਥੇ ਗੁਰਲਾਲ ਹੋਰੀਂ ਵੀ ਦੇ ਸਕਦੇ ਆ।
ਆਹ 17 ਮਾਡਲ ਹੈ।
ਆ ਵੀ ਦੱਸ ਦੇ।
17 ਮਾਡਲ ਹੈ, ਬਟ ਸਾਰਾ ਸੀਲਡ ਟਰੈਕਟਰ ਹੈ। ਲਾ ਕਲੱਚ ਤੋਂ।
ਸਾਰਾ ਸੀਲਡ?
ਹਾਂਜੀ।
17 ਮਾਡਲ।
ਲਵੇ ਕਰਕੇ ਦਿਖਾ ਦੇ ਕੈਮਰਾ।
ਕਰਵਾ ਧਰਮੇ ਚੈੱਕ ਓਏ, ਦੇਖ 17 ਮਾਡਲ ਹੈ। ਕਿੰਨੇ ਘੰਟੇ ਚੱਲਿਆ ਗੁਰਲਾਲ ਇਹ?
ਇਹ 2000 ਕੁਛ ਘੰਟੇ ਆ।
ਆ ਲੈ ਮਿੱਤਰੋ, 2000 ਕੁਛ ਘੰਟੇ ਚੱਲੇ। ਟਾਇਰ ਚਾਰੇ ਨਾਲ ਦੇ ਨੇ?
ਨਹੀਂ, ਮੂਹਰਲੇ ਨਾਲ ਦੇ, ਪਿਛਲੇ ਪਵਾਤੇ ਆਪਾਂ।
ਪਿਛਲੇ ਪਵਾਤੇ।
ਹਾਂ।
ਧਰਮੇ, ਆਹ ਦੇਖ, ਲਫਾਫਾ ਜਿਹਾ ਵੀ ਨਹੀਂ ਹਲੇ ਤੱਕ ਚੜਿਆ ਹੋਇਆ, ਦੇਖ।
ਜਮਾ ਨਵਾਂ ਟਰੈਕਟਰ ਜਮਾ।
ਜਮਾ ਨਵਾਂ ਟਰੈਕਟਰ।
ਪੈਰਦਾਨ ਚੈੱਕ ਕਰਾ ਦੇ, ਕਿਸੇ ਪਾਸੇ ਵੀ ਕਲਮ ਨਹੀਂ ਟਰੈਕਟਰ ਦੀ।
ਦੇਖ, ਹੋਰ ਵੀ ਆ।
ਆ ਰਿਮ ਚੈੱਕ ਕਰਾ ਦੇ ਧਰਮੇ।
ਆ ਕਰਵਾ ਕਰਾ ਰਿਮ ਚੈੱਕ। ਮਗਰਾਟਾਂ ਦੀ ਕੰਡੀਸ਼ਨ ਦਿਖਾ ਅੰਦਰੋਂ।
ਅੰਦਰੋਂ ਦਿਖਾ ਦੇ, ਮਗਰਾਟ ਸਾਈਡਾਂ
ਉੱਪਰੋਂ ਕਰਵਾ ਚੈੱਕ, ਛਾਤਰੀ ਦਿਖਾ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ।
ਮਗਰਾਟ ਮਗਰੂਟ ਸਾਰੇ ਚੈੱਕ।
ਦੇਖ, ਹੁੱਕ ਲੱਗਦਾ ਵੀ ਮਗਰ ਟਰਾਲਾ ਪਾਇਆ ਹੋ। ਉਧਰ ਹੋ ਕੇ ਦਿਖਾ ਹੈਂ। ਤੇ ਆ ਪੈਰਦਾਨ ਦਿਖਾ, ਦੇਖ, ਆਹ ਦਿਖਾ ਮਗਰਾਟ ਦੇ ਅੰਦਰ ਸਟੀਕਰ। ਇੱਥੇ ਤੱਕ ਟੈਂਕੀ ਫੁੱਲ ਕਰਾ ਕੇ ਦੇਣੀ ਆ, ਇੱਥੇ ਤੱਕ।
ਜਮਾਂ ਜਦੋਂ ਡੁੱਲਣ ਲੱਗ ਗਿਆ
ਜਦੋਂ ਢੱਡਾ ਲੱਗਣੋਂ ਹਟ ਗਿਆ, ਉਦੋਂ ਕਿਹੋ ਵੀ ਬਸ ਪੰਪ ਵਾਲਾ ਭਾਵੇਂ 2 ਰੁਪਈਏ ਦਾ ਵੱਧ ਹੀ ਪੈ ਜੇ ਉੱਪਰ ਦੀ, ਚਾਹੇ ਡੁੱਲ ਜਾਣੇ ਯਾਰ, ਘਟਾਉਣਾ ਨਹੀਂ ਤੇਲ। ਆਹ ਦਿਖਾ, ਕਰਵਾ ਚੈੱਕ।
ਫਸਟ ਪਾਰਟੀ ਦਾ ਵੀ।
ਫਸਟ ਪਾਰਟੀ ਦਾ, ਪੰਜਾਬ ਦਾ ਨੰਬਰ ਹੈ ਬਾਈ?
ਪੰਜਾਬ ਨੰਬਰ।
ਦੱਸੀ, ਇਹ ਕਿੰਨੇ ਚ ਦੇ ਦਈਏ, ਧਮਾਕਾ ਕਰ ਦਈਏ?
ਇਹ ਦੇਵਾਂਗੇ ਆਪਾਂ ਲਾਸਟ 4.65 ਦਾ।
4,65,000 ਦਾ?
65,000 ਦਾ।
ਕਰ ਦੇ ਥੋੜਾ ਜਿਹਾ ਹੋਰ ਡਿਸਕਾਊਂਟ।
ਉਹ ਕਰ ਦਾਂਗੇ ਮਾਨਤਾਨ।
ਹੈ?
ਮਾਨਤਾਨ ਕਰ ਦਾਂਗੇ।
ਚੱਕ ਦੋ ਉੱਪਰਲੇ 15।
ਨਹੀਂ, 15 ਤਾਂ ਬੜਾ ਧੱਕਾ ਇੰਨਾ ਤਾਂ।
ਪੰਜ ਚੱਕ ਦੋ ਯਾਰ।
ਹਾਂ।
ਪੰਜ ਚੱਕ ਦੋ, 4,60,000 ਦਾ ਬਣੂ।
60 ਦਾ ਦੇ ਦਾਂਗੇ।
ਆ ਜਾਓ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ। ਨੰਬਰ ਬੋਲੀਂ ਗੁਰਲਾਲ ਤੇਰਾ ਕਿੰਨਾ?
99152।
ਹਾਂ।
75331।
75331। ਆ ਜਾਓ ਕਰਾਂ ਫਟਾਫਟ, ਜਿਹੜਾ ਮਰਜ਼ੀ ਲੈ ਜਾਓ, ਇੱਕ ਦੂਜੇ ਤੋਂ ਘੈਂਟ ਨੇ ਯਾਰ।